SC ਭਾਈਚਾਰੇ ਦੇ ਲੋਕਾਂ ਨੇ BJP ਲੀਡਰ ਐਮਪੀ ਉਮੀਦਵਾਰ ਹੰਸਰਾਜ ਹੰਸ ਦੇ ਹੱਕ ਵਿੱਚ ਕਿਸਾਨਾਂ ਨੂੰ ਦਿੱਤੀ ਸਿੱਧੀ ਚੇਤਾਵਨੀ ਅਤੇ ਕਿਹਾ ਕਿ ਅਸੀਂ ਹੰਸਰਾਜ ਹੰਸ ਨੂੰ ਪਿੰਡਾਂ ਦੀਆਂ ਗਲੀਆਂ ਵਿੱਚ ਘੁਮਾਵਾਂਗੇ, ਜਿਸ ਵਿੱਚ ਦਮ ਹੋਇਆ ਸਾਨੂੰ ਰੋਕ।
ਸਬਕ ਸਿਖਾ ਕੇ ਹਟਾਂਗੇ ਤੇ ਅਸੀਂ ਹੰਸਰਾਜ ਨੂੰ ਪਿੰਡਾਂ 'ਚ ਲਿਜਾ ਕੇ ਹਟਾਂਗੇ। ਅਸੀਂ ਵੀ ਸਾਹ ਨਹੀਂ ਲਵਾਂਗੇ ਉਹਨਾਂ ਚਿਰ ਜਿੰਨਾ ਚਿਰ ਅਸੀਂ ਪਿੰਡਾਂ 'ਚ ਲੈ ਕੇ ਨਹੀਂ ਜਾਵਾਂਗੇ। ਅਸੀਂ ਆਪਣੇ ਸਮਾਜ ਦੇ, SC ਸਮਾਜ ਦੇ ਘਰਾਂ 'ਚ ਜਾਵਾਂਗੇ ਤੇ ਜੇ ਜ਼ਿਆਦੀ ਗੱਲ ਅਸੀਂ ਉਹਨਾਂ ਜਨਰਲ ਜ਼ਿਮੀਂਦਾਰ ਪਰਿਵਾਰਾਂ ਦੇ ਘਰਾਂ 'ਚ ਨਹੀਂ ਜਾਵਾਂਗੇ ਜੀ। ਇੱਕ ਗਰੀਬ ਪਰਿਵਾਰ ਦੇ ਵਿੱਚੋਂ, ਇੱਕ ਸਾਡੇ ਬਹੁਤ ਹੰਸਰਾਜ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਉੱਠ ਕੇ ਦਿੱਲੀ ਤੋਂ ਐਮਪੀ ਬਣੇ, ਬਹੁਤ ਵੱਡੀ ਲੀਡ ਦਾ ਛੇ ਲੱਖ ਵੋਟ ਨਾਲ ਜਿੱਤੇ ਔਰ ਉਹਨਾਂ ਨੇ ਦਿੱਲੀ ਦੇ ਵਿੱਚ ਐਸੇ ਐਸੇ ਕੰਮ ਕਰਵਾਏ, ਇਹਨਾਂ ਨੂੰ ਪਤਾ ਨਹੀਂ। ਇਹਨਾਂ ਨੂੰ ਪਤਾ ਜੀ ਉੱਥੇ ਕੰਮ ਕਰਵਾਤੇ, ਇੱਥੋਂ ਜਿੱਤ ਗਿਆ, ਹੋ ਸਕਦਾ ਕੱਲ ਨੂੰ ਮੁੱਖ ਮੰਤਰੀ ਨਾ ਬਣ ਜੇ। ਇਹਨਾਂ ਨੂੰ ਬਹੁਤ ਵੱਡਾ ਡਰ ਸਤਾ ਰਿਹਾ ਜਨਰਲ ਕੈਟਾਗਰੀ ਨੂੰ। ਇਹ ਜਿਹੜੇ, ਮੈਂ ਤੁਹਾਨੂੰ ਇੱਕ ਹੋਰ ਦੱਸ ਦੇਵਾਂ, ਜਿਹੜੇ ਇਹ ਬੰਦੇ ਤੁਰੇ ਫਿਰਦੇ ਆ ਨਾ ਤਾਂ ਰੋਡ ਉੱਤੇ ਧਰਨੇ ਮੁਜ਼ਾਹਰੇ ਕਰਦੇ ਆ, ਇਹ ਉਹ ਬੰਦੇ ਆ ਜਿਹੜੇ ਬੰਦਿਆਂ ਨੂੰ ਕੋਈ ਪਾਰਟੀਆਂ ਨਹੀਂ ਲੈ ਰਹੀਆਂ। ਇਹ ਛੋਟੀਆਂ ਛੋਟੀਆਂ ਜਥੇਬੰਦੀਆਂ ਬਣਾਈਆਂ, ਪਾਰਟੀਆਂ ਇਹਨਾਂ ਨੂੰ ਲੈਂਦੀਆਂ ਨਹੀਂ ਤੇ ਪਾਰਟੀਆਂ ਇਹਨਾਂ ਨੂੰ ਆਪਣੇ ਵਿੱਚ ਲੈ ਕੇ ਰਾਜੀ ਨਹੀਂ। ਇਹ ਹੁਣ ਅੱਗੇ ਸਾਡੇ ਧਰਨਾ ਮੁਜ਼ਾਹਰਾ ਕਰਕੇ, ਵਿਰੋਧ ਕਰਕੇ ਤੇ ਆਪਣੀ ਚੜ੍ਹਾਈ ਕਰਨਾ ਚਾਹੁੰਦੇ ਆ। ਇਹ ਸੋਸ਼ਲ ਮੀਡੀਆ ਤੇ ਛੋਣਾ ਚਾਹੁੰਦੇ ਆ, ਹੋਰ ਕੁਝ ਨਹੀਂਗਾ।
ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਬੀਜੇਪੀ ਦੇ ਅ, ਉਮੀਦਵਾਰ ਲਗਾਤਾਰ ਕਹਿ ਰਹੇ ਨੇ ਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਪੋਰਟ ਹੈਗੀ ਆ, ਕੀ ਲੱਗਦਾ ਕਿ ਅਜਿਹਾ ਕੁਝ ਹੈਗਾ ਜੀ ਦਾ?
ਇਹ ਬਿਲਕੁਲ ਸੱਚੀ ਗੱਲ ਆ ਜੀ। ਕੱਲ ਦੇਖੋ ਜੋ ਜੈਤੋ ਦੇ ਵਿੱਚ ਹੋਇਆ, ਉਹ ਸਾਰੇ ਪੀਲੀਆਂ ਪੱਗਾਂ ਵਾਲੇ ਸੀ, ਸਰੋਂ ਫੁੱਲੀਆਂ ਪੱਗਾਂ ਵਾਲੇ ਸੀ, ਉਹ ਆਮ ਪਾਰਟੀ ਦੇ ਬੰਦੇ ਸੀ। ਇਹ ਤਾਂ ਸ਼ਰੇਆਮ ਪਤਾ ਲੱਗਦਾ ਇਹ ਆਮ ਪਾਰਟੀ ਦੀ ਸਪੋਰਟ ਪੁੱਲ। ਆਮ ਪਾਰਟੀ ਨੂੰ ਡਰ ਪੂਰਾ। ਉਹ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਉਹਨਾਂ ਨੂੰ ਇੱਕ ਵੀ ਸੀਟ ਨਹੀਂ ਆਉਣੀ। ਹੁਣ ਉਹਨਾਂ ਨੂੰ ਡਰ ਪੈ ਚੁੱਕਿਆ ਪੂਰਾ, ਇੱਕ ਵੀ ਸੀਟ ਨਹੀਂ ਆਉਣੀ ਤੇ ਪਤਾ ਲੱਗ ਜਾਣਾ ਤੁਹਾਡੇ ਸਾਹਮਣੇ ਇੱਕ ਜੂਨ ਨੂੰ ਕੀ ਹਾਲ ਹੁੰਦਾ ਉਹਨਾਂ ਦਾ ਜੀ।
ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਸੀ, ਪੰਜਾਬ ਸਰਕਾਰ ਦੇ ਖਿਲਾਫ ਵੀ ਕਹਿ ਰਹੇ ਸੀ ਕਿ ਜ਼ੀਰੋ ਐਫ ਆਈ ਕੀਤੀ ਸ਼ੁਭਕਰਨ ਮਾਮਲੇ ਦੇ ਵਿੱਚ, ਤੇ ਲਗਾਤਾਰ ਕਈ ਮੰਗਾਂ ਨੂੰ ਲੈ ਕੇ ਸਰਕਾਰ ਦੇ ਵੀ ਅ, ਵਿਰੋਧ ਕਰ ਰਹੇ ਸੀ, ਪਰ ਹੁਣ ਕੱਲਾ ਵੋਟਾਂ ਦੇ ਵਿੱਚ ਕੱਲਾ ਬੀਜੇਪੀ ਦੇ ਵਿਰੋਧ ਹੋ ਰਿਹਾ।
ਇਹ ਦੇਖੋ, ਸਭ ਮਿਲੀ ਭੁਗਤ ਆ, ਆਮ ਪਾਰਟੀ ਨਾਲ ਮਿਲੀ ਭੁਗਤ ਆ। ਜੇਕਰ ਇਹ ਸਿਰਫ ਬੀਜੇਪੀ ਦਾ ਵਿਰੋਧ ਆਮ ਪਾਰਟੀ ਹੀ ਕਰਾ ਰਹੀ ਆ, ਆਮ ਪਾਰਟੀ ਦੇ ਬੰਦੇ ਹੀ ਆ, ਕਿਸਾਨ ਇਹਨਾਂ 'ਚ ਘੱਟ ਆ ਜਿਹੜੇ ਵਿਰੋਧ ਕਰ ਰਹੇ ਨੇ। ਆਮ ਪਾਰਟੀ ਦੇ ਬੰਦੇ ਬਹੁਤ ਜ਼ਿਆਦਾ ਜਿੰਨੇ ਉਹਦੇ ਵਿੱਚ ਤੁਸੀਂ ਦੇਖਿਆ ਕਰੋ ਇਹ ਇਹਨਾਂ ਦੀ ਪਾਰਟੀ ਦੇ ਕਿੰਨੇ ਬੰਦੇ ਆ ਤੇ ਕਿਸਾਨ ਕਿੰਨੇ ਕਾ। ਦੇਖੋ, ਪਿੰਡਾਂ ਦੇ ਵਿੱਚ ਬਹੁਤ ਕਿਸਾਨ ਆ, ਅਸੀਂ ਜਾਂਦੇ ਆ, ਜੱਫੀਆਂ ਪਾਉਂਦੇ ਆ, ਮਿਲਦੇ ਆ। ਜਿਹੜੇ ਸਹੀ ਕਿਸਾਨ ਆ ਉਹ ਤਾਂ ਆਪੋ ਆਪਣੇ ਕੰਮ ਧੰਦੇ ਤੇ ਲੱਗੇ ਹੋਏ ਆ। ਇਹ ਵਿਹਲੜ ਬੰਦੇ ਆ ਜਿਹੜੇ ਤੁਰੇ ਫਿਰਦੇ ਆ ਜੀ।
ਤੇ ਅੱਜ ਤੁਹਾਡੇ ਪ੍ਰੋਗਰਾਮ ਦੇ ਵਿੱਚ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਇੱਥੇ ਪਹੁੰਚੇ, ਕੀ ਕਾਰਨ ਮੰਨਦੇ ਹੋ?
ਇਹ ਸਾਡੇ ਸਿਰਫ SC ਸਮਾਜ ਦਾ ਪ੍ਰੋਗਰਾਮ ਸੀਗਾ ਜੀ। ਅਸੀਂ ਮੈਂ ਅੱਜ ਆਪਣੇ SC ਸਮਾਜ ਨੂੰ ਕਾਲ ਦੇਣ ਜਾ ਰਿਹਾ। ਫਰੀਦਕੋਟ ਲੋਕ ਸਭਾ ਦੇ ਵਿੱਚ ਆਉਣ ਵਾਲੇ ਦੋ ਚਾਰਾਂ ਦੇ ਵਿੱਚ ਦਿਨਾਂ ਵਿੱਚ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ SC ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ, ਇਹਨਾਂ ਕਿਸਾਨਾਂ ਨੂੰ SC ਸਮਾਜ ਹੀ ਜਵਾਬ ਦੇਊਗਾ। ਤੇ ਜੇਕਰ ਇਹ ਸਹੀ ਢੰਗ ਨਾਲ ਰਹਿਣਗੇ ਤੇ ਵਧੀਆ, ਨਹੀਂ ਤਾਂ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੜ ਕੇ ਦਿਖਾਵਾਂਗੇ, ਹੰਸਰਾਜ ਨੂੰ ਲਿਜਾ ਕੇ ਦਿਖਾਵਾਂਗੇ। ਤੇ ਸਾਡੇ ਹੰਸਰਾਜ ਜੀ ਨੂੰ ਇਹ ਰੋਕ ਨਹੀਂ ਸਕਦੇ। ਸਾਡੇ ਸਮਾਜ ਦਾ ਸਾਡੇ ਉਹਨੂੰ ਇੱਕ ਵਾਰੀ ਵੀ ਕੋਈ ਉਹ ਤੇ ਆਂਚ ਆ ਗਈ, ਉਹਦੇ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ ਜਾਂ ਪੰਜਾਬ ਸਰਕਾਰ ਹੋਏਗੀ ਜੀ।
ਜੇਕਰ ਆਪਾਂ ਉਮੀਦਵਾਰ ਦੀ ਗੱਲ ਕਰੀਏ ਤਾਂ ਬੀਜੇਪੀ ਨੇ ਬਾਹਰੋਂ ਉਮੀਦਵਾਰ ਕਿਉਂ ਉਤਾਰਿਆ? ਇੱਥੇ ਫਰੀਦਕੋਟ ਦੇ ਵਿੱਚ ਜਾਂ ਇੱਥੋਂ ਆਸ-ਪਾਸ ਕਿਉਂ ਨਹੀਂ ਉਮੀਦਵਾਰ ਚੁਣਿਆ?
ਦੇਖੋ ਜੀ, ਬਾਹਰੋਂ ਉਮੀਦਵਾਰ ਆਉਣ ਦੀ ਗੱਲ ਨਹੀਂ, ਸਾਡੀ ਬੀਜੇਪੀ ਦਾ ਸੰਗਠਨ ਦਾ ਇੱਕ ਟਾਰਗੇਟ ਆ ਵੀ ਜਿਹੜਾ ਬੰਦਾ ਕੰਮ ਕਰਨ ਵਾਲਾ ਉੱਥੇ ਲਿਆਂਦਾ। ਹੁਣ ਜਿਹੜੇ ਤੁਸੀਂ ਪੁੱਛਦੇ ਹੋ ਵੀ ਇੱਥੇ ਬੰਦਾ ਕਿਉਂ ਨਹੀਂ ਉਤਾਰਿਆ, ਇੱਥੇ ਹਜੇ ਸਾਡਾ ਕੋਈ ਬੰਦਾ ਉਹਨੇ ਹੈ ਨਹੀਂ ਸੀ ਵੀ ਜਿਹੜਾ ਕੰਮ ਕਰ ਸਕੇ। ਕੰਮ ਕਰਨ ਵਾਲੇ ਬੰਦੇ ਨੂੰ ਲੈ ਕੇ ਤਾਂ ਹੰਸਰਾਜ ਦੇ ਤਜਰਬਾ ਸੀ, ਕੰਮ ਕੀਤਾ ਸੀ ਉਹਨਾਂ ਨੇ, ਜੋ ਦਿੱਲੀ ਕੰਮ ਕੀਤਾ ਉਹ ਇੱਥੇ ਕਰਨਗੇ। ਉਹ ਦਿੱਲੀ ਤੋਂ ਜਿੰਨੇ ਉਹਨਾਂ ਨੇ ਕੰਮ ਕੀਤੇ, ਤੁਸੀਂ ਉਹਨਾਂ ਦਾ ਟਾਰਗੇਟ ਫੇਸਬੁੱਕ ਤੇ ਕੱਢ ਲਓ, ਤੁਹਾਡੇ ਸਾਹਮਣੇ ਸਾਰਾ ਡਾਟਾ ਆ ਜਾਣਾ। ਉਹ ਇੱਥੇ ਵੀ ਉਹੀ ਕੰਮ ਕਰਨਗੇ, ਜਿਹੜਾ ਬੰਦਾ ਕੰਮ ਕਰਨਾ ਉਹਨਾਂ ਨੇ ਉਹੀ ਲਿਆਂਦਾ ਤੇ ਹੰਸਰਾਜ ਜੀ ਤੇ ਕਰਕੇ ਵਿਖਾਉਣਗੇ, ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਜੀ।
ਭਾਰਤ ਮਾਤਾ ਕੀ ਜੈ। ਅਸੀਂ ਇਹੋ ਬੋਲਣਾ ਚਾਹੁੰਦੇ ਹਾਂ ਵੀ ਅੱਜ ਤੋਂ ਸੱਠ ਸਾਲ ਪਹਿਲਾਂ ਜਾਂ ਪੈਂਹਠ ਸਾਲ ਪਹਿਲਾਂ ਜਾਂ ਪਚਵੰਜਾ ਸਾਲ ਪਹਿਲਾਂ ਸਾਡਾ SC ਭਾਈਚਾਰਾ ਜ਼ਿਮੀਂਦਾਰਾਂ ਦੇ ਨਾਲ, ਕਿਸਾਨਾਂ ਦੇ ਨਾਲ ਮਿਲ ਕੇ ਚੱਲਦਾ ਸੀ। ਅਸੀਂ ਅੱਜ ਵੀ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਹੈ, ਅੱਜ ਉਹ ਇਹਨਾਂ ਦੀ ਮਤਲਬ ਝੇਪਾਂ ਦੇ ਵਿੱਚ ਹੈ। ਸਾਨੂੰ ਅਸੀਂ ਅੱਸੀ ਪਰਸੈਂਟ ਹੈ, ਇਹ ਵੀਹ ਪਰਸੈਂਟ ਹੈ। ਅਸੀਂ ਅੱਜ ਵੀ ਅਸੀਂ ਆਪਦਾ ਭਾਈਚਾਰਾ, ਜਿਵੇਂ ਪ੍ਰਧਾਨ ਜੀਆਂ ਨੇ ਕਿਹਾ, ਆਪਦਾ ਭਾਈਚਾਰਾ ਇਕੱਠਾ ਹੋ ਕੇ ਅਸੀਂ ਹੰਸਰਾਜ ਹੰਸ ਜੀ ਨੂੰ ਘੁਮਾਵਾਂਗੇ, ਗਲੀਆਂ ਦੇ ਵਿੱਚ ਘੁਮਾਵਾਂਗੇ। ਜੇ ਇਹਨਾਂ ਦੀ ਸੱਤਿਆ ਮਤਲਬ ਹੋਈ ਤਾਂ ਆਪਦੀ ਰੋਕ ਲੈਣ ਤੇ ਅਸੀਂ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।